ਪੰਜ ਲੱਖ ਪੈਂਹਠ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਜੀ ਤੁਹਾਡੇ ਲਈ, ਵੀਰਾਂ ਲਈ, ਐਨ ਆਰ I ਵੀਰਾਂ ਲਈ ਸਪੈਸ਼ਲ ਡਿਸਕਾਊਂਟ ਹੈ ਜੀ।
ਹੂੰ ਪੰਜ ਲੱਖ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ ਦੇ ਦਿਆਂਗੇ।
ਲਓ ਜੀ, ਪੰਜ ਲੱਖ ਪੈਂਹਠ ਹਜ਼ਾਰ ਦੀ ਬਾਈ ਜੀ ਪੁਰਾਣੀ ਸਵਿਫਟ ਮਿਲਦੀ ਆ ਤੁਹਾਨੂੰ, ਜਹਾਜ਼ ਜਿੱਡੀ ਗੱਡੀ ਪਜੈਰੋ ਸਪੋਰਟਸ ਦੇਣੀ ਆ। ਕਰੋ ਚੈੱਕ, ਮੈਨੂਅਲ ਗੇਅਰ ਦੇ ਵਿੱਚ ਫੋਰ ਬਾਈ ਫੋਰ।
ਬਿਲਕੁਲ ਜੀ, ਫੋਰ ਬਾਈ ਫੋਰ।
ਲਓ ਜੀ, ਫੋਰ ਬਾਈ ਫੋਰ ਗੱਡੀ ਪੰਜ ਲੱਖ ਪੈਂਹਠ ਹਜ਼ਾਰ ਦੇ ਵਿੱਚ ਪਜੈਰੋ ਸਪੋਰਟਸ।
ਇਹ ਤੇਈ ਮਾਡਲ ਹੈ ਜੀ, ਆਈ ਟਵੰਟੀ ਸਪੋਰਟਸ ਹੈਗੀ ਹੈ।
ਜੀ।
ਇਹ ਤੇਰਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਚੌਂਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਹੈ ਜੀ, ਬਿਲਕੁਲ ਰਿਕਾਰਡ ਦੇ ਨਾਲ,
ਹੂੰ ਰਿਕਾਰਡ ਦੇ ਨਾਲ। ਲਓ ਜੀ, ਦੋ ਹਜ਼ਾਰ ਬਾਈ ਮਾਡਲ, ਚੌਂਤੀ ਹਜ਼ਾਰ ਰਿਕਾਰਡ ਦੇ ਨਾਲ ਚੱਲੀ ਹੋਈ ਇਨੋਵਾ ਕ੍ਰਿਸਟਾ, ਕੰਡੀਸ਼ਨ ਦੀ ਬਿਲਕੁਲ ਬ੍ਰਾਂਡ ਨਿਊ ਜੀ, ਆਟੋਮੈਟਿਕ ਆਟੋਮੈਟਿਕ ਕ੍ਰਿਸਟਾ ਬਾਈ ਜੀ ਹੋ ਚੁੱਕਿਆ ਬੰਦ, ਤੁਹਾਨੂੰ ਪਤਾ ਹੀ ਆ, ਨਹੀਂ ਮਿਲਦੀਆਂ।
ਆਟੋਮੈਟਿਕ।
ਲਾਸਟ ਵਾਲਾ ਮਾਡਲ ਲਿਆ ਦੋ ਹਜ਼ਾਰ ਬਾਈ, ਬਾਈ ਚ ਹੀ ਬੰਦ ਹੋਈਆਂ ਸੀ।
ਲੋਨ ਜੀ ਆਲ ਓਵਰ ਇੰਡੀਆ ਤੋਂ ਕਿਤੋਂ ਵੀ ਕਸਟਮਰ ਆ ਜਾਏ, ਆਪਾਂ ਉਹਦਾ ਕਿਸੇ ਵੀ ਬੈਂਕ ਤੋਂ ਲੋਨ ਜਿਹੜਾ ਉਹਦਾ ਸਿਬਲ ਚੈੱਕ ਕਰਾਂਗੇ।
ਹੂੰ ਹੂੰ
ਸਿਬਲ ਜੇ ਬੰਦੇ ਦਾ ਵਧੀਆ ਹੈਗਾ, ਆਪਾਂ ਸੇਮ ਡੇ ਸੇਮ ਟਾਈਮ ਉਹਨੂੰ ਡਿਲੀਵਰੀ ਦੇ ਕੇ ਤੋਰਾਂਗੇ।
ਠੀਕ ਹੈ ਜੀ। ਤੇ ਡਾਕੂਮੈਂਟ ਬੰਦਾ ਕੀ ਕੀ ਲੈ ਕੇ ਆਵੇ ਤੁਹਾਡੇ ਕੋਲ?
ਡਾਕੂਮੈਂਟਸ ਨਾਰਮਲ ਹੁੰਦੇ ਆ ਜੀ, ਕੇ ਵਾਈ ਸੀ ਡਾਕੂਮੈਂਟ ਹੁੰਦੇ, PAN card, Aadhaar card, mobile number ਚਾਹੀਦਾ। ਸਿਬਲ ਓਕੇ ਹੈ ਤੇ ਬੈਂਕ ਸਟੇਟਮੈਂਟ ਉਹ ਤੇ ਚਾਹੀਦੀ ਹੈ ਜੀ, ਨਾਰਮਲ ਪੇਪਰ ਨੇ, I T R ਵਗੈਰਾ, ਬੈਂਕ।
ਜਾਂ ਬੈਂਕ ਦੀ ਸਟੇਟਮੈਂਟ ਹੋਗੀ ਨਾ ਜੀ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਆਏ ਜੀ। ਆਪਾਂ ਖੜੇ ਆ ਮੁਕੇਰੀਆਂ ਸ਼ਹਿਰ ਦੇ ਵਿੱਚ ਗੁਰੂ ਨਾਨਕ ਕਾਰ ਬਾਜ਼ਾਰ ਦੇ ਉੱਤੇ। ਜ਼ੂਮ ਕਰਕੇ ਦਿਖਾ ਦੀ ਮਿੱਤਰਾ, ਮੇਨ ਹਾਈਵੇ ਦੇ ਉੱਤੇ ਹੀ ਜਿਹੜਾ ਇਹ ਕਾਰ ਬਾਜ਼ਾਰ ਆ ਤੇ ਅੱਜ ਚਾਲੀ ਤੋਂ ਪੰਜਾਹ ਕਾਰਾਂ ਦਾ ਸਟਾਕ, ਸਾਰੀਆਂ ਪੰਜਾਬ ਨੰਬਰ ਦੀਆਂ ਤੇ ਵਧੀਆ ਕੰਡੀਸ਼ਨ ਦੀਆਂ ਕਾਰਾਂ। ਭਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ ਭਾਜੀ, ਹੋਰ ਸਿਹਤਾਂ ਠੀਕ ਨੇ ਜੀ?
ਬਹੁਤ ਵਧੀਆ ਜੀ, ਬਹੁਤ।
ਤੇ ਭਾਈ ਆਪਣੀ ਮੇਨ ਲੋਕੇਸ਼ਨ ਕਿਹੜੀ ਹੈਗੀ, ਮਾੜਾ ਜਿਹਾ ਦੱਸ ਦਿਓ।
ਮੇਨ ਲੋਕੇਸ਼ਨ ਆਪਣੀ ਹੈਗੀ ਹੈ ਜੀ ਮੁਕੇਰੀਆਂ, ਮੁਕੇਰੀਆਂ ਤੋਂ ਦਸੂਆ ਰੋਡ, ਮੁਕੇਰੀਆਂ ਤੋਂ ਚਾਰ ਕਿਲੋਮੀਟਰ ਜਿਹੜਾ ਦਸੂਆ ਰੋਡ ਤੇ, ਮੇਨ ਹਾਈਵੇ ਤੇ, ਜਲੰਧਰ ਰੋਡ ਤੇ
ਹੂੰ ਦਸੂਆ ਰੋਡ, ਠੀਕ ਹੈ ਜੀ। ਤੇ ਬਾਕੀ Google Map ਤੇ ਤੁਸੀਂ Guru nanak car bazar Mukerian ਭਰੋਗੇ ਤਾਂ ਤੁਹਾਨੂੰ ਲੋਕੇਸ਼ਨ ਮਿਲ ਜੂਗੀ। ਤੇ ਭਾਜੀ ਸਟਾਰਟਿੰਗ ਆਪਾਂ ਕਰਨੀ ਆ ਵਰਨਾ ਤੋਂ, ਹਨਾ?
ਜੀ। ਵਰਨਾ ਜੀ, ਵਰਨਾ ਇਹ ਆਪਣੀ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਤੇ ਦੱਸਿਓ ਫਿਰ ਡਿਟੇਲ ਗੱਡੀ ਦੀ। ਠੀਕ ਹੈ।
ਠੀਕ ਹੈ ਜੀ, ਸਿੰਗਲ ਓਨਰ ਹੈਗੀ ਹੈ।
ਹੂੰ
ਇਹਦੀ ਡਿਮਾਂਡ ਹੈਗੀ ਹੈ ਤਿੰਨ ਲੱਖ ਪਚੱਤਰ ਹਜ਼ਾਰ ਰੁਪਈਆ।
ਤਿੰਨ ਲੱਖ ਪਝੱਤਰ ਹਜ਼ਾਰ ਦੀ ਦੋ ਹਜ਼ਾਰ ਬਾਰਾਂ ਮਾਡਲ ਵਰਨਾ ਫਲੂਡਿਕ। ਕਰੋ ਜੀ ਚੈੱਕ, ਫਸਟ ਓਨਰ ਦੀ ਕਾਰ ਆ ਤੇ ਕੰਡੀਸ਼ਨ ਦੀ ਸਾਫ ਸੁਥਰੀ ਆ। ਤੇ ਭਾਈ ਚੱਲੀ ਕਿੰਨੀ ਕਾ ਕਾਰ ਇਹ?
ਚਲਿਏ ਛਿਆਸੀ ਹਜ਼ਾਰ ਕਿਲੋਮੀਟਰ ਚੱਲੀ ਹੋਈ।
ਛਿਆਸੀ ਹਜ਼ਾਰ, ਠੀਕ ਹੈ ਜੀ। ਇੱਕ ਵਰਨਾ ਫੋਰ ਖੜੀ ਹੈ ਜੀ ਇੱਧਰ, ਇਹ ਵੀ ਦੱਸ।
ਇਹ ਵਰਨਾ ਇਹ ਵਰਨਾ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਹੂੰ
ਇਹਦੇ ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਹੈ ਜੀ।
ਤੇਰਾਂ ਮਾਡਲ, ਠੀਕ ਹੈ ਜੀ, ਤਿੰਨ ਲੱਖ ਪਚਾਸੀ ਹਜ਼ਾਰ ਦੀ।
ਹਾਂ
ਨੰਬਰ ਸੋਹਣਾ ਲੱਗਿਆ ਹੋਇਆ ਪੰਜ ਟ੍ਰਿਪਲ ਚਾਰ।
ਬਿਲਕੁਲ, ਪੰਜ ਚਾਰ ਚਾਰ।
ਅੰਦਰੋਂ ਵੀ ਦਿਖਾ ਦੇ ਮਿੱਤਰਾ, ਕੰਡੀਸ਼ਨ ਦੀਆਂ ਗੱਡੀਆਂ ਸਾਫ ਸੁਥਰੀਆਂ ਨੇ। ਤੇ ਭਾਜੀ ਇਹ ਕਿੰਨੀ ਕੁ ਚੱਲੀ ਹੈ ਕਾਰ?
ਇਹ ਵੀ ਲਗਭਗ ਕੋਈ ਛਿਹੱਤਰ ਸਤੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ।
ਛਿਹੱਤਰ ਸਤੱਤਰ ਹਜ਼ਾਰ ਚੱਲੀ ਆ।
ਹਾਂ, ਫਸਟ ਵਨ।
ਓਨਰ ਇਹਦਾ ਫਸਟ, ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਨਵੀਂ ਸ਼ੇਪ ਦੇ ਵਿੱਚ ਵਰਨਾ, ਜਿਹੜੀ ਸੋਲਾਂ ਮਾਡਲ ਚ ਆਈ ਸੀ, ਦੱਸਿਓ ਜੀ ਇਹਦੇ ਬਾਰੇ।
ਵਰਨਾ ਸੋਲਾਂ ਮਾਡਲ ਹੈ ਜੀ, ਫਸਟ ਓਨਰ ਕਾਰ ਹੈਗੀ ਹੈ, ਛਪੰਜਾ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਸਾਰੀ all original agency record car ਹੈ ਜੀ।
ਹੂੰ ਠੀਕ ਹੈ। ਹੂੰ ਠੀਕ ਹੈ, ਏਜੰਸੀ ਰਿਕਾਰਡ ਦੇ ਨਾਲ ਬਾਈ ਜੀ ਛਪੰਜਾ ਹਜ਼ਾਰ ਚੱਲੀ, ਸੋਲਾਂ ਮਾਡਲ, ਫਸਟ ਓਨਰ। ਕਰੋ ਜੀ ਚੈੱਕ, ਕੰਡੀਸ਼ਨ ਦੀ ਗੱਡੀ ਸਾਫ ਸੁਥਰੀ ਹੈ ਬਿਲਕੁਲ। ਤੇ ਬਾਈ ਜੀ ਇਹਦਾ ਕੀ ਰੇਟ ਆ?
ਛੇ ਲੱਖ ਪੱਚੀ ਹਜ਼ਾਰ ਦੀ ਕਾਰ ਦੇ ਦਿਓ।
ਛੇ ਲੱਖ ਪੱਚੀ ਹਜ਼ਾਰ ਦੀ, ਠੀਕ ਹੈ ਜੀ। ਇਹਦੇ ਤੇ ਲੋਨ ਕਿੰਨੇ ਕੁ ਦਾ ਕਰਾ ਦੋਗੇ?
ਲੋਨ ਜੀ ਦੇਖੋ ਡਿਪੈਂਡ ਕਰਦਾ ਕਸਟਮਰ ਦੀ ਪ੍ਰੋਫਾਈਲ ਤੇ, ਆਪਾਂ ਤੇ ਛੇ ਲੱਖ ਰੁਪਇਆ ਵੀ ਕਰਾ ਦਿਆਂਗੇ।
ਹਾਂ, ਛੇ ਵੀ ਕਰਾ ਦੋਗੇ, ਠੀਕ ਹੈ ਜੀ।
ਹਾਂ, ਪਚਾਸੀ ਨੱਬੇ ਪਰਸੈਂਟ ਲੋਨ ਆਰਾਮ ਨਾਲ ਹੋ ਜਾਂਦਾ ਜੀ।
ਹੂੰ ਠੀਕ ਹੈ ਜੀ। ਤੇ ਆਹ ਵਰਨਾ ਇਹ ਸੋਲਡ ਹੋ ਗਈ, ਠੀਕ ਹੈ ਜੀ।
ਇਹ ਸੋਲਡ ਹੋ ਚੁੱਕੀ ਹੈ ਜੀ ਕਾਰ।
ਲਓ ਜੀ, ਅੱਗੇ ਆ ਗਈ ਸਕੋਡਾ, ਦੱਸਿਓ ਜੀ ਇਹਦੇ ਬਾਰੇ
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਸਕੋਡਾ ਰੈਪਿਡ ਹੈ।
ਜੀ।
ਠੀਕ ਹੈ ਜੀ, ਫਸਟ ਓਨਰ ਕਾਰ ਹੈਗੀ ਹੈ ਔਰ ਇਹਦੀ ਡਿਮਾਂਡ ਜਿਹੜੀ ਆ ਪੰਜ ਲੱਖ ਰੁਪਇਆ ਜੀ।
ਹੂੰ ਪੰਜ ਲੱਖ ਦੀ, ਸਤਾਰਾਂ ਮਾਡਲ, ਸਤਾਰਾਂ model, first owner, Skoda Rapid, condition ਦੀ ਸਾਫ ਸੁਥਰੀ ਆ।
ਸਤਾਰਾਂ ਮਾਡਲ।
ਡੀਜ਼ਲ ਦੀ ਕਾਰ ਆ ਨਾ ਭਾਜੀ ਇਹ?
ਬਿਲਕੁਲ ਜੀ, ਡੀਜ਼ਲ ਦੀ।
ਕਰੋ ਜੀ ਚੈੱਕ। ਤੇ ਇਹਦੇ ਤੇ ਵੀ ਤੁਸੀਂ ਐ ਮੈਨੂੰ ਪੰਜ ਲੱਖ ਦਾ ਲੋਨ ਤਾਂ ਹੋਈ ਜਾਊਗਾ?
ਆਰਾਮ ਨਾਲ ਜੀ। ਦੇਖੋ, ਪਚਾਸੀ ਨੱਬੇ ਪਰਸੈਂਟ ਲੋਨ ਜਿਹੜਾ ਅੱਜ ਦੀ ਡੇਟ ਦੇ ਵਿੱਚ ਹਰ ਕਾਰ ਤੇ ਹੋ ਜਾਂਦਾ ਜੀ।
ਹਰ ਕਾਰ ਤੇ ਹੋ ਜਾਂਦਾ ਜੀ।
ਬਿਲਕੁਲ।
ਲਓ ਜੀ, ਅੱਗੇ ਆ ਗਈ ਆਈ ਟਵੰਟੀ ਕਾਰ, ਦੱਸਿਓ।
ਇਹ ਦੋ ਹਜ਼ਾਰ ਚੌਵੀ ਮਾਡਲ, ਆਸਤਾ ਮਾਡਲ ਹੈਗਾ ਜੀ, ਫੁੱਲ ਟੌਪ ਮਾਡਲ, ਸਨਰੂਫ ਵਾਲਾ, ਪੁਸ਼ ਬਟਨ ਸਟਾਰਟ, ਸਿਰਫ ਸੱਤ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਹੈ ਜੀ।
ਠੀਕ ਹੈ। ਹੂੰ ਠੀਕ ਹੈ।
ਹਾਂ,
ਦੋ ਹਜ਼ਾਰ ਚੌਵੀ ਮਾਡਲ, ਫਸਟ ਓਨਰ, ਸਿਰਫ ਸੱਤ ਹਜ਼ਾਰ ਕਿਲੋਮੀਟਰ ਚੱਲੀ ਹੋਈ, ਸਨਰੂਫ ਵਾਲੀ ਟੌਪ ਮਾਡਲ ਕਾਰ ਆ। ਕਰੋ ਜੀ ਚੈੱਕ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ। ਤੇ ਭਾਜੀ ਰੇਟ ਕੀ ਰੱਖਿਆ ਇਹਦਾ?
ਰੇਟ ਅੱਠ ਲੱਖ ਪੈਂਤੀ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਜੀ।
ਅੱਠ ਲੱਖ ਪੈਂਤੀ ਹਜ਼ਾਰ ਦੀ, ਠੀਕ ਹੈ ਜੀ।
ਬਿਲਕੁਲ
ਸੱਠ ਸੱਤਰ ਹਜ਼ਾਰ, ਅੱਸੀ ਹਜ਼ਾਰ ਇਹਦੀ ਵਾਸਤੇ ਲਿਆ ਡਾਊਨ ਪੇਮੈਂਟ ਦਾ, ਬਾਕੀ ਲੋਨ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ।
ਬਿਲਕੁਲ ਹੋ ਜਾਏਗਾ, ਬਿਲਕੁਲ।
ਅੱਗੇ ਚਿੱਟੇ ਰੰਗ ਚ ਆ ਗਈ ਆਈ ਟਵੰਟੀ
ਇਹ ਤੇਈ ਮਾਡਲ ਹੈ ਜੀ, ਆਈ ਟਵੰਟੀ ਸਪੋਰਟਸ ਹੈਗੀ ਹੈ।
ਜੀ।
ਇਹ ਤੇਰਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਹੂੰ
ਇਹ ਤੁਹਾਨੂੰ ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਜੀ ਫਾਈਨਲ।
ਠੀਕ ਹੈ। ਇਹ ਕਿਹੜੀ ਸਪੋਰਟਸ ਹੈ ਇਹ?
ਇਹ ਸਪੋਰਟਸ ਹੈਗੀ ਹੈ ਜੀ, ਫਸਟ ਓਨਰ, ਤੇਰਾਂ ਹਜ਼ਾਰ ਕਿਲੋਮੀਟਰ।
ਫਸਟ ਓਨਰ, ਸਿਰਫ ਤੇਰਾਂ ਹਜ਼ਾਰ ਚੱਲੀ ਹੋਈ, ਤੇਈ ਮਾਡਲ। ਕਰੋ ਜੀ ਚੈੱਕ, ਕੰਡੀਸ਼ਨ ਦੀ ਗੱਡੀ ਬਿਲਕੁਲ ਬ੍ਰਾਂਡ ਨਿਊ, ਜਿੱਦਾਂ ਦੀ ਏਜੰਸੀ 'ਚ ਖੜੀ ਹੁੰਦੀ ਆ ਉਦਾਂ ਦੀ ਹੋਈ ਆ। ਸੀਟ ਕਵਰ ਸੋਹਣੇ ਪਏ ਹੋਏ ਆ, ਮੈਟ ਵਗੈਰਾ ਲੱਗੇ ਹੋਏ ਆ, ਕੁਝ ਨਹੀਂ ਕਰਾਉਣਾ। ਤੇ ਅੱਗੇ ਆ ਗਈ ਬਾਈ ਜੀ ਗਲੈਂਜਾ
ਇਹ ਗਲੈਂਜ਼ਾ, ਟੋਇਟਾ ਗਲੈਂਜ਼ਾ, ਇੱਕੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ, ਦੋ ਹਜ਼ਾਰ ਚੌਵੀ ਮਾਡਲ। ਹਾਂ, ਫਸਟ ਓਨਰ ਦੀ ਕਾਰ ਹੈ ਜੀ ਇਹ ਵੀ।
ਚੌਵੀ, ਠੀਕ ਹੈ ਜੀ। ਤੇ ਇਹ ਵੇਰੀਐਂਟ, ਹੂੰ ਵੇਰੀਐਂਟ ਕਿਹੜਾ ਬਾਜੀ ਇਹ?
ਹਾਂ, ਇਹ ਵੇਰੀਐਂਟ ਜੀ ਹੈ ਜੀ।
ਜੀ, ਠੀਕ ਹੈ ਜੀ।
ਹਾਂ,
ਜੀ ਦੇ ਵਿੱਚ ਬਾਈ ਤੁਹਾਨੂੰ ਕੀਲੈਸ ਐਂਟਰੀ ਦੇ ਨਾਲ ਪੁਸ਼ ਬਟਨ ਸਟਾਰਟ ਮਿਲ ਜਾਂਦਾ।
ਕੀਲੈਸ ਐਂਟਰਿੰਗ।
ਸ਼ੀਸ਼ਾ ਸਾਨੀ ਦਿਖਾ ਦੇ, ਕੰਡੀਸ਼ਨ ਦੀ ਸਾਫ ਸੁਥਰੀ, ਸੀਟ ਕਵਰ ਵਧੀਆ ਪਏ ਹੋਏ। ਤੇ ਭਾਜੀ ਇਹਦਾ ਰੇਟ?
ਇਹਦਾ ਰੇਟ ਭਾਜੀ ਕਾਰ ਦੇ ਦਿਆਂਗੇ ਜੀ ਸੱਤ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ, ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਦੇ ਇੱਕੀ ਹਜ਼ਾਰ ਚੱਲੀ ਹੋਈ।
ਸੱਤ ਲੱਖ ਤੇ ਪਚਾਨਵੇਂ ਹਜ਼ਾਰ ਦੀ, ਇੱਕੀ ਹਜ਼ਾਰ ਚੱਲੀ ਹੋਈ ਗਲੈਂਜਾ ਮਿਲ ਜੂ। ਇਹਦੇ ਵਾਸਤੇ ਵੀ ਲੱਖ ਰੁਪਈਆ ਡਾਊਨ ਪੇਮੈਂਟ ਦਾ ਮੰਨ ਕੇ ਚੱਲਿਓ, ਬਾਕੀ ਲੋਨ ਹੋ ਜੂ। ਅੱਗੇ ਆ ਗਈ ਸਵਿਫਟ ਕਾਰ, ਦੱਸਿਓ ਭਾਜੀ।
ਸਵਿਫਟ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਦੋ ਹਜ਼ਾਰ ਇੱਕੀ ਮਾਡਲ, ਤਰਵੰਜਾ ਹਜ਼ਾਰ ਕਿਲੋਮੀਟਰ ਚੱਲੀ ਹੋਈ ਔਰ Z X I model ਹੈ ਜੀ, ਟੌਪ ਮਾਡਲ, ਪੁਸ਼ ਬਟਨ ਸਟਾਰਟ,
ਜੀ ਓਕੇ, ਠੀਕ ਹੈ। ਇੱਕੀ ਮਾਡਲ, ਤਰਵੰਜਾ ਹਜ਼ਾਰ ਚੱਲੀ। ਓਨਰ ਕਿਹੜਾ ਇਹਦਾ?
ਤਰਵੰਜਾ ਹਜ਼ਾਰ। ਓਨਰ ਇਹਦਾ ਸੈਕਿੰਡ ਓਨਰ ਹੈ ਜੀ।
ਸੈਕਿੰਡ ਓਨਰ ਦੀ ਕਾਰ ਆ ਬਾਈ ਜੀ, Z X I push button start ਵਾਲੀ ਪੈਟਰੋਲ ਦੀ ਕਾਰ। ਤੇ ਭਾਜੀ ਰੇਟ?
ਛੇ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਜੀ ਫਾਈਨਲ।
ਲਓ ਜੀ, ਛੇ ਲੱਖ ਦਸ ਹਜ਼ਾਰ ਦੇ ਵਿੱਚ ਤੁਹਾਨੂੰ Z X I ਮਿਲ ਜੂ। ਐਂਡਰੋਇਡ ਪਲੇਅਰ ਤੱਕ ਗੱਡੀ ਦੇ ਵਿੱਚ ਲੱਗਿਆ ਹੋਇਆ। ਤੇ ਇੱਧਰ ਆਡੀ ਖੜੀ ਆ, ਆਪਾਂ ਇਹਦੇ ਵੀ ਦੱਸ ਦੇ ਮਾੜਾ ਜਿਹਾ।
ਬਿਲਕੁਲ ਜੀ ਬਿਲਕੁਲ। ਓਡੀ ਦੋ ਹਜ਼ਾਰ ਸੋਲਾਂ ਮਾਡਲ ਹੈ ਜੀ, ਰਜਿਸਟਰਡ ਦੋ ਹਜ਼ਾਰ ਸਤਾਰਾਂ ਹੈਗੀ ਹੈ, ਫਸਟ ਓਨਰ ਕਾਰ ਹੈ, ਪੰਜਾਬ ਦਾ ਨੰਬਰ ਹੈ।
ਠੀਕ ਹੈ ਜੀ। ਹੂੰ ਜੀ।
ਠੀਕ ਹੈ ਜੀ।
Q three ਹੈ ਇਹ?
Q three ਹੈ ਜੀ, Audi Q three ਹੈ ਜੀ।
ਠੀਕ ਹੈ। ਲਓ ਜੀ ਚੈੱਕ ਕਰੋ, Audi Q three। Owner ਭਾਜੀ ਇਹਦਾ?
ਓਨਰ ਇਹਦਾ ਫਸਟ ਹੈਗਾ ਜੀ।
ਫਸਟ ਓਨਰ ਦੀ ਕਾਰ ਆ। ਕਰੋ ਜੀ ਚੈੱਕ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੀ। ਤੇ ਇਹ ਕਿੰਨੇ ਦੀ ਦਵਾਂਗੇ ਆਪਾਂ?
ਇਹ ਸਵਾ ਤੇਰਾਂ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਸਵਾ ਤੇਰਾਂ ਲੱਖ। ਐ ਮੰਨੋ ਕਿ ਕਰੇਟਾ ਦੇ ਰੇਟ ਦੇ ਵਿੱਚ ਤੁਹਾਨੂੰ Audi Q three ਮਿਲ ਜੂਗੀ, ਵਧੀਆ ਕੰਡੀਸ਼ਨ ਦੀ ਕਾਰ।
ਬਿਲਕੁਲ।
ਤੇ ਅੱਗੇ ਆ ਗਈ ਪਜੈਰੋ ਕਾਰ, ਪਜੈਰੋ ਸਪੋਰਟਸ, ਦੱਸਿਓ ਜੀ।
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਪੰਜ ਲੱਖ ਪੈਂਹਠ ਹਜ਼ਾਰ ਰੁਪਏ ਦੀ ਕਾਰ ਦੇ ਦਿਆਂਗੇ ਜੀ ਤੁਹਾਡੇ ਲਈ, ਵੀਰਾਂ ਲਈ, ਐਨ ਆਰ I ਵੀਰਾਂ ਲਈ ਸਪੈਸ਼ਲ ਡਿਸਕਾਊਂਟ ਹੈ ਜੀ, ਪੈਂਹਠ ਹਜ਼ਾਰ ਦੀ ਦੇ ਦਿਆਂਗੇ।
ਠੀਕ ਹੈ ਜੀ। ਹੂੰ ਪੰਜ ਲੱਖ ਪੈਂਹਠ ਹਜ਼ਾਰ ਦੀ। ਲਓ ਜੀ, ਪੰਜ ਲੱਖ ਪੈਂਹਠ ਹਜ਼ਾਰ ਦੀ ਬਾਈ ਜੀ ਪੁਰਾਣੀ ਸਵਿਫਟ ਮਿਲਦੀ ਆ ਤੁਹਾਨੂੰ, ਜਹਾਜ਼ ਜਿੱਡੀ ਗੱਡੀ ਪਜੈਰੋ ਸਪੋਰਟਸ ਦੇਣੀ ਆ। ਕਰੋ ਚੈੱਕ।
ਮੈਨੂਅਲ ਗੇਅਰ ਦੇ ਵਿੱਚ ਫੋਰ ਬਾਈ ਫੋਰ।
ਬਿਲਕੁਲ ਜੀ, ਫੋਰ
ਲਓ ਜੀ, ਫੋਰ ਬਾਈ ਫੋਰ ਗੱਡੀ ਪੰਜ ਲੱਖ ਪੈਂਹਠ ਹਜ਼ਾਰ ਦੇ ਵਿੱਚ। ਪਜੈਰੋ ਸਪੋਰਟਸ ਨੂੰ ਜਾਣਦੇ ਹੀ ਨੇ ਸਾਰੇ ਕਿ ਬਹੁਤ ਦਮਦਾਰ ਕਾਰ ਹੈ। ਤੇ ਅੱਗੇ ਸਫਾਰੀ ਸਟ੍ਰੋਮ ਖੜੀ ਆ ਜੀ, ਦੱਸਿਓ।
ਸਫਾਰੀ ਸਟ੍ਰੋਮ ਜੀ ਦੋ ਹਜ਼ਾਰ ਤੇਰਾਂ ਮਾਡਲ ਹੈਗੀ ਹੈ ਜੀ।
ਹੂੰ
ਇਹ ਕਾਰ ਅਸੀਂ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਜੀ।
ਚਾਰ ਲੱਖ ਪੰਦਰਾਂ ਹਜ਼ਾਰ ਦੀ?
ਬਿਲਕੁਲ।
ਮਾਡਲ ਤੇਰਾਂ ਕਿਹਾ?
ਤੇਰਾਂ ਮਾਡਲ ਹੈ ਜੀ।
ਠੀਕ ਹੈ ਜੀ। ਇਹ V X
ਕਾਰ ਦੀ ਕੰਡੀਸ਼ਨ ਚੈੱਕ ਕਰੋ ਜੀ। V X, ਹਾਂ।
V X, ਠੀਕ ਹੈ ਜੀ। P B ਪੈਂਤੀ ਪਠਾਨਕੋਟ ਦਾ ਨੰਬਰ ਤੇ ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਹੈ।
ਪਠਾਨਕੋਟ ਦਾ ਨੰਬਰ ਹੈ ਜੀ। ਬਿਲਕੁਲ ਸਾਫ।
ਤੇ ਅੱਗੇ ਖੜੀ ਆ ਸਿਲਵਰ ਰੰਗ ਦੇ ਵਿੱਚ X U V।
X U V ਸੋਲਾਂ ਮਾਡਲ ਹੈ ਜੀ।
ਠੀਕ ਹੈ ਜੀ, ਸੋਲਾਂ ਮਾਡਲ। ਓਨਰ ਭਾਜੀ ਕਿਹੜੇ ਦਾ?
ਓਨਰ ਇਹਦਾ ਸੈਕਿੰਡ ਓਨਰ ਹੈ।
ਸੋਲਾਂ ਮਾਡਲ, ਸੈਕਿੰਡ ਓਨਰ ਦੀ ਕਾਰ ਹੈ ਜੀ। ਐਂਡਰੋਇਡ ਪਲੇਅਰ ਲੱਗਿਆ ਹੋਇਆ, ਸੱਤ ਡੀ ਮੈਟ ਲੱਗੇ ਹੋਏ ਨੇ। ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਆ, ਮੈਨੂਅਲ ਗੇਅਰ ਦੇ ਵਿੱਚ ਡੀਜ਼ਲ ਦੀ ਕਾਰ। ਤੇ ਭਾਜੀ ਰੇਟ?
ਰੇਟ ਛੇ ਲੱਖ ਰੁਪਏ ਜੀ।
ਛੇ ਲੱਖ ਦੀ। ਇਹ W ਕਿਹੜੀ ਹੈ? ਅੱਠ W six, ਠੀਕ ਹੈ ਜੀ।
W
ਅੱਗੇ X U V ਆ ਗਈ ਬਾਈ ਜੀ, ਚੌਦਾਂ ਮਾਡਲ, ਦੱਸਿਓ ਜੀ ਇਹਦੇ ਬਾਰੇ।
ਚੌਦਾਂ W ਅੱਠ।
ਹੂੰ
ਠੀਕ ਹੈ ਜੀ, ਵਧੀਆ V I P number ਦੇ ਨਾਲ ਜੀ।
ਬਿਲਕੁਲ।
ਸੱਤ ਸੌ ਛਿਆਸੀ ਸਤੱਤਰ ਛਿਆਸੀ ਨੰਬਰ ਹੈ ਜੀ।
ਜੀ।
ਠੀਕ ਹੈ ਜੀ, ਪੰਜ ਲੱਖ ਨੱਬੇ ਹਜ਼ਾਰ ਰੁਪਏ ਦੀ ਕਾਰ ਦੇਵਾਂਗੇ ਜੀ।
ਪੰਜ ਲੱਖ ਨੱਬੇ ਹਜ਼ਾਰ ਦੀ, ਚੌਦਾਂ ਮਾਡਲ, ਪਹਿਲੇ ਨਾਂ ਦੀ, ਸਤੱਤਰ ਛਿਆਸੀ।
ਸਾਰੀ ਓਰੀਜਨਲ, ਸਾਰੀ ਓਰੀਜਨਲ ਕਾਰ।
ਬਿਲਕੁਲ।
ਹਾਂ।
ਐਕਸਟਰਾ ਆਰਡੀਨਰੀ ਜਿਹਨੂੰ ਕਹਿੰਦੇ ਆ ਨਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਬਿਲਕੁਲ ਐਕਸਟਰਾ ਆਰਡੀਨਰੀ ਕਾਰ ਹੈ ਬਾਈ ਜੀ। ਜਿਹੜਾ ਵੀਰ X U V extra ordinary ਭਾਲਦਾ, ਆ ਗੱਡੀ ਚੱਕ ਲਓ ਆ ਕੇ ਪੰਜ ਲੱਖ ਨੱਬੇ ਹਜ਼ਾਰ ਦੀ। ਮੌਕੇ ਤੇ ਮਾੜਾ ਮੋਟਾ ਮਾਨਤਾਨ ਵੀ ਤੁਹਾਡਾ ਹੋ ਜਾਊਗਾ, ਜਿਹੜਾ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਊਗਾ।
ਬਿਲਕੁਲ ਜੀ ਬਿਲਕੁਲ, ਜੱਸੇ ਵੀਰ ਦੇ ਕਹਿਣ ਤੇ।
ਅੱਗੇ ਆ ਗਈ ਬਲੈਰੋ, ਦੱਸਿਓ ਜੀ ਇਹਦੇ ਬਾਰੇ।
ਬਲੈਰੋ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, Z L X ਹੈ।
ਹੂੰ ਠੀਕ ਹੈ।
ਠੀਕ ਹੈ ਜੀ, ਗੁਰਦਾਸਪੁਰ ਦਾ ਨੰਬਰ ਹੈ ਜੀ, ਫਸਟ ਓਨਰ ਕਾਰ ਹੈ।
ਠੀਕ ਹੈ।
ਤੇ ਕਾਰ ਆਪਾਂ ਦੇ ਦਿਆਂਗੇ ਤੁਹਾਨੂੰ ਛੇ ਲੱਖ ਨੱਬੇ ਹਜ਼ਾਰ ਰੁਪਏ ਦੀ।
ਛੇ ਲੱਖ ਨੱਬੇ ਹਜ਼ਾਰ ਦੀ, ਅਠਾਰਾਂ ਮਾਡਲ, ਫਸਟ ਓਨਰ ਦੀ Z L X।
Z L X।
Top model car ਹੈ ਬਾਈ ਜੀ, ਕੰਡੀਸ਼ਨ ਦੀ ਸਾਫ ਸੁਥਰੀ ਹੈ। ਮਾਨਤਾਨ ਤੁਹਾਡਾ ਇੱਥੇ ਆਇਆ ਦਾ ਹੋ ਜਾਊਗਾ।
ਬਿਲਕੁਲ।
ਅਗਲੀ ਗੱਡੀ ਬਾਰੇ ਦੱਸ ਦਿਓ ਜੀ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਇਹ ਵੀ Z L X ਹੈ।
ਠੀਕ ਹੈ।
ਫਸਟ ਓਨਰ ਹੈ ਜੀ, ਗੁਰਦਾਸਪੁਰ ਦਾ ਨੰਬਰ ਹੈ।
ਠੀਕ ਹੈ।
ਠੀਕ ਹੈ ਜੀ, ਇਹ ਕਾਰ ਅਸੀਂ ਤੁਹਾਨੂੰ ਦੇ ਦਿਆਂਗੇ ਸਵਾ ਛੇ ਲੱਖ ਰੁਪਏ।
ਲਓ ਜੀ, ਸਵਾ ਛੇ ਲੱਖ ਦੀ ਤੁਹਾਨੂੰ ਸਤਾਰਾਂ ਮਾਡਲ ਮਿਲ ਜੂ। ਇਹ ਵੀ Z L X ਆ, ਕੰਡੀਸ਼ਨ ਦੀ ਗੱਡੀ ਇਹ ਵੀ ਸਾਫ ਸੁਥਰੀ ਆ। ਦਿਖਾ ਦੇ ਮਿੱਤਰ ਅੰਦਰੋਂ, ਕਰੋ ਜੀ ਚੈੱਕ, ਇੰਟੀਰੀਅਰ ਬਿਲਕੁਲ ਨਵਾਂ। ਤੇ ਇਹਨਾਂ ਵਾਸਤੇ ਤੁਸੀਂ ਲੱਖ ਤੋਂ ਡੇਢ ਲੱਖ ਰੁਪਈਆ ਡਾਊਨ ਪੇਮੈਂਟ ਲੈ ਕੇ ਆਉਣੀ ਆ, ਬਾਕੀ ਲੋਨ ਹੋ ਜਾਊਗਾ। ਅੱਗੇ ਖੜੀ ਆ ਡੀਜ਼ਲ ਦੀ ਆਰਟੀਗਾ ਸੱਤ ਸੀਟਰ, ਦੱਸਿਓ ਜੀ।
ਆਰਟੀਗਾ ਖੜੀ ਹੈ ਜੀ, ਹਾਈਬ੍ਰਿਡ ਹੈ, ਸਮਾਰਟ ਹਾਈਬ੍ਰਿਡ।
ਜੀ।
ਫਸਟ ਓਨਰ ਕਾਰ ਹੈ ਜੀ, ਇਹ ਵੀ ਲੋਕਲ ਨੰਬਰ ਗੁਰਦਾਸਪੁਰ ਦਾ।
ਜੀ।
ਇਹ ਕਾਰ ਅਸੀਂ ਦੇ ਦਾਂਗੇ ਪੰਜ ਲੱਖ ਨੱਬੇ ਹਜ਼ਾਰ ਰੁਪਏ ਦੀ।
ਮਾਡਲ ਕਿੰਨਾ?
ਇਹ ਦੋ ਹਜ਼ਾਰ ਸੋਲਾਂ ਮਾਡਲ ਹੈ।
ਲੈ ਵੀ ਦਿਖਾ ਅੰਦਰੋਂ। ਦੋ ਹਜ਼ਾਰ ਸੋਲਾਂ ਮਾਡਲ, ਪਹਿਲੇ ਨਾਂ ਦੀ ਕਾਰ ਹੈ ਡੀਜ਼ਲ ਦੀ। ਤੇ ਵੇਰੀਐਂਟ ਭਾਜੀ V D I ਆ ਕਿਹੜਾ ਇਹ?
ਇਹ V D I ਹੈ ਜੀ।
V D I, ਕਰੋ ਜੀ ਚੈੱਕ।
ਹਾਈਬ੍ਰਿਡ।
ਸਮਾਰਟ ਹਾਈਬ੍ਰਿਡ ਦੇ ਵਿੱਚ ਆ ਗਈ ਬਾਈ ਜੀ ਕਾਰ। ਐਵਰੇਜ ਪੱਖੋਂ ਬਹੁਤ ਚੰਗੀ ਕਾਰ ਆ। ਜਿਹੜਾ ਵੀਰ ਟੈਕਸੀ ਲਾਈਨ ਦਾ ਕੰਮ ਕਰਨਾ ਚਾਹੁੰਦਾ ਜਾਂ ਘਰੇ ਰੱਖਣ ਨੂੰ ਵੀ ਵੱਡਾ ਪਰਿਵਾਰ ਆ, ਤਾਂ ਗੱਡੀ ਬਹੁਤ ਵਧੀਆ, ਬਹੁਤ ਵਾਜਬ ਰੇਟ ਦੇ ਵਿੱਚ ਤੁਹਾਨੂੰ ਗੱਡੀ ਮਿਲ ਜੂਗੀ। ਇਹਦੇ ਵਾਸਤੇ ਵੀ ਲੱਖ ਕੁ ਰੁਪਈਆ ਡਾਊਨ ਪੇਮੈਂਟ ਲਿਆਇਓ। ਅੱਗੇ ਆ ਗਈ ਬਾਈ ਜੀ ਆਲਟੋ K ਦਸ, ਦੱਸਿਓ ਜੀ।
ਆਲਟੋ K ਦਸ ਹੈ, V X I optional ਹੈ ਜੀ, ਆਟੋਮੈਟਿਕ।
ਠੀਕ ਹੈ।
ਆਟੋਮੈਟਿਕ ਛੋਟੀ ਕਾਰ।
ਮਾਡਲ?
ਮਾਡਲ ਦੋ ਹਜ਼ਾਰ ਅਠਾਰਾਂ।
Owner first?
Owner first ਹੈ।
ਲਓ ਜੀ, ਅਠਾਰਾਂ ਮਾਡਲ, ਪਹਿਲੇ ਨਾਂ ਦੀ ਕਾਰ ਹੈ, V X I optional, automatic ਦੇ ਵਿੱਚ। ਆਟੋਮੈਟਿਕ ਆਲਟੋ ਬਹੁਤ ਘੱਟ ਮਿਲਦੀ ਹੈ। ਜਿਹੜਾ ਵੀਰ ਲੱਭ ਰਿਹਾ, ਕਾਲ ਕਰ ਲਿਓ ਬਾਈ ਸਕਰੀਨ ਤੇ ਚੱਲਦੇ ਨੰਬਰਾਂ ਤੇ। ਰੇਟ ਕੀ ਹੈ ਭਾਜੀ?
ਤਿੰਨ ਲੱਖ ਰੁਪਏ ਦੀ ਕਾਰ ਦੇ ਦਿਆਂਗੇ।
ਲਓ ਜੀ, ਤਿੰਨ ਲੱਖ ਦੇ ਵਿੱਚ ਪਹਿਲੇ ਨਾਂ ਦੀ ਆਟੋਮੈਟਿਕ ਆਲਟੋ K ਦਸ ਮਿਲ ਜੂ, ਉਹ ਵੀ ਦੋ ਹਜ਼ਾਰ ਅਠਾਰਾਂ ਮਾਡਲ।
ਬਿਲਕੁਲ।
ਅੱਗੇ ਆ ਗਈ ਸਲੇਰੀਓ ਕਾਰ।
ਜਨ ਇਹ ਤੁਹਾਡੀ ਸਲੈਰੀਓ ਆ ਗਈ ਜੀ Z X I।
ਠੀਕ ਹੈ ਜੀ।
ਦੋ ਹਜ਼ਾਰ ਦੋ ਹਜ਼ਾਰ ਇੱਕੀ ਮਾਡਲ।
ਇੱਕੀ।
ਦੋ ਹਜ਼ਾਰ ਇੱਕੀ ਮਾਡਲ।
ਠੀਕ ਹੈ ਜੀ, ਮੈਨੂਅਲ ਗੇਅਰ ਦੇ ਵਿੱਚ ਇਹ?
ਮੈਨੂਅਲ ਵਿੱਚ ਹੈਗੀ ਹੈ, Z X I top model ਹੁੰਦਾ।
ਠੀਕ ਹੈ ਜੀ, ਕਰੋ ਜੀ ਚੈੱਕ, Z X I ਇੱਕੀ ਮਾਡਲ, ਪਹਿਲੇ ਨਾਂ ਦੀ।
ਬਿਲਕੁਲ, ਪਹਿਲੇ ਨਾਂ ਦੀ।
ਠੀਕ ਹੈ ਜੀ, ਇਹ ਕਿੰਨੇ ਦੀ ਦਵਾਂਗੇ ਕਾਰ?
ਇਹ ਕਾਰ ਦੇ ਦਾਂਗੇ ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦੀ।
ਚਾਰ ਲੱਖ ਪੈਂਹਠ ਹਜ਼ਾਰ ਦੀ ਇਹ ਤੁਹਾਨੂੰ ਪੈਟਰੋਲ ਦੀ ਕਾਰ ਮਿਲ ਜੂ। ਅੱਗੇ ਆ ਗਈ ਆਈ ਟਵੰਟੀ ਇਲਾਈਟ, ਦੱਸਿਓ ਜੀ।
ਇਹ ਹੈਗੀ ਹੈ ਜੀ ਆਈ ਟਵੰਟੀ ਪੈਟਰੋਲ, ਦੋ ਹਜ਼ਾਰ ਵੀਹ ਮਾਡਲ, ਸਪੋਰਟਸ ਮਾਡਲ ਹੈਗੀ ਹੈ।
ਠੀਕ ਹੈ। ਹੂੰ
ਇਹ ਕਾਰ ਆਪਾਂ ਛੇ ਲੱਖ ਰੁਪਏ ਦੀ ਕਾਰ ਦੇਵਾਂਗੇ।
ਦੋ ਹਜ਼ਾਰ ਵੀਹ ਮਾਡਲ ਸਪੋਰਟਸ ਦੀ ਪੈਟਰੋਲ ਦੇ ਵਿੱਚ ਬਾਈ ਜੀ, ਛੇ ਲੱਖ ਛੇ ਲੱਖ ਦੀ।
ਛੇ ਲੱਖ ਦੀ ਕਾਰ ਦੇਵਾਂਗੇ।
ਐਕਸਟਰਾ ਲਾਈਟਰ ਬਹੁਤ ਸੋਹਣੇ ਪਏ ਨੇ, ਟਾਇਰਾਂ ਤੇ ਝਾਤੀ ਮਰਾ ਦੀ ਮਿੱਤਰਾਂ ਨੇੜੇ ਕਰਕੇ। ਅੰਦਰੋਂ ਕਰੋ ਜੀ ਚੈੱਕ, ਮੀਟਰ ਚੈੱਕ ਕਰਾ ਦੇ। ਸਤੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਹੈ। ਛੇ ਲੱਖ ਰੁਪਏ ਦੀ ਮਿਲ ਜੂ, ਮੌਕੇ ਤੇ ਮਾਨਤਾਨ ਵੀ ਹੋ ਜੂਗਾ। ਲੱਖ ਰੁਪਈਆ ਡਾਊਨ ਪੇਮੈਂਟ ਲੈ ਆਇਓ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਆਈ ਟਵੰਟੀ ਇਲਾਈਟ ਇੱਕ ਹੋਰ, ਦੱਸਿਓ ਜੀ।
ਆਈ ਟਵੰਟੀ ਇਹ ਦੋ ਹਜ਼ਾਰ ਸੋਲਾਂ ਮਾਡਲ ਹੈ, ਡੀਜ਼ਲ ਆਸਤਾ।
ਠੀਕ ਹੈ ਜੀ।
ਆਸਤਾ ਮਾਡਲ ਹੈਗੀ ਹੈ।
ਡੀਜ਼ਲ ਦੀ ਆਸਤਾ, ਪ੍ਰੋਜੈਕਟਰ ਲਾਈਟਾਂ ਵਾਲੀ, ਦੋ ਹਜ਼ਾਰ ਸੋਲਾਂ ਮਾਡਲ। ਚੱਲੀ ਕਿੰਨੀ ਆ ਭਾਜੀ ਇਹ?
ਇਹ ਚਲੀ ਹੋਈ ਲਗਭਗ ਚੁਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ।
ਚੁਹੱਤਰ ਹਜ਼ਾਰ ਕਿਲੋਮੀਟਰ ਚੱਲੀ ਆ ਜੀ। ਕੰਡੀਸ਼ਨ ਦੀ ਗੱਡੀ ਨਵੀਂ ਆ। ਤੇ ਭਾਜੀ ਰੇਟ ਇਹਦਾ?
ਰੇਟ ਵੀਰ ਜੀ, ਇਹ ਤੁਹਾਨੂੰ ਕਾਰ ਦੇ ਦਾਂਗੇ ਛੇ ਲੱਖ ਰੁਪਏ ਦੀ ਕਾਰ ਮਿਲ।
ਛੇ ਲੱਖ ਦੀ, ਠੀਕ ਹੈ ਜੀ। ਤੇ ਜਿਹੜੀ ਇੱਧਰ ਖੜੀ ਆ?
ਇਹ ਵੀ ਦੋ ਹਜ਼ਾਰ ਸੋਲਾਂ ਮਾਡਲ ਹੈ, ਆਈ ਟਵੰਟੀ ਸਪੋਰਟਸ ਡੀਜ਼ਲ ਵਿੱਚ ਹੈ।
ਠੀਕ ਹੈ।
ਠੀਕ ਹੈ ਜੀ, ਇਹ ਪੰਜ ਲੱਖ ਪੈਂਹਠ ਹਜ਼ਾਰ ਰੁਪਏ ਦੀ ਕਾਰ।
ਪੰਜ ਲੱਖ ਪੈਂਹਠ ਹਜ਼ਾਰ ਦੀ ਤੁਹਾਨੂੰ ਇਹ ਮਿਲ ਜੂ, ਸਪੋਰਟਸ ਡੀਜ਼ਲ ਦੀ ਕਾਰ ਹੈ।
ਬਿਲਕੁਲ।
ਤੇ ਅੱਗੇ ਬਾਈ ਉਹ ਦਿਖਾ ਦੇ ਕਾਰ, ਪੋਲੋ ਖੜੀ ਆ, ਦੱਸੋ ਜੀ।
ਇਹ ਪੋਲੋ ਆ ਗਈ ਹੈ ਜੀ, ਪੋਲੋ ਵਧੀਆ ਨੰਬਰ ਲੱਗਾ ਹੋਇਆ।
ਜੀ, ਤਿੰਨ ਹਜ਼ਾਰ।
ਠੀਕ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ।
ਠੀਕ ਹੈ।
ਹਾਂ, ਕਾਰ ਦੇ ਦਾਂਗੇ ਸਵਾ ਪੰਜ ਲੱਖ ਰੁਪਏ ਦੀ।
ਇਹ ਡੀਜ਼ਲ ਦੀ ਹੈ?
ਡੀਜ਼ਲ ਵੇਰੀਐਂਟ, ਨੰਬਰ ਨਾਲ ਦਿਆਂ।
ਨੰਬਰ ਨਾਲ ਦੇਣਾ? ਲਓ ਜੀ, ਤਿੰਨ ਹਜ਼ਾਰ ਪੇਡ ਨੰਬਰ, ਅਠਾਰਾਂ ਮਾਡਲ ਡੀਜ਼ਲ ਪੋਲੋ, ਨਾਲ ਹੀ ਮਿਲ ਜੂ ਨੰਬਰ ਤੁਹਾਨੂੰ। ਕਰੋ ਜੀ ਚੈੱਕ, ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਹੈ। ਤੇ ਕਿੰਨਾ ਪੰਜ ਲੱਖ ਕਿੰਨਾ ਕਿਹਾ ਸੀ?
ਪੰਜ ਪੱਚੀ।
ਪੰਜ ਪੱਚੀ ਦੀ, ਠੀਕ ਹੈ ਜੀ। ਅੱਗੇ ਆ ਗਈ ਬਲੀਨੋ।
ਬਲੀਨੋ ਆ ਗਈ ਹੈ, ਫਸਟ ਓਨਰ ਕਾਰ ਹੈ, ਚੁਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਠੀਕ ਹੈ ਜੀ, ਮਾਡਲ?
ਦੋ ਹਜ਼ਾਰ ਵੀਹ ਮਾਡਲ ਹੈ।
ਦੋ ਹਜ਼ਾਰ ਵੀਹ ਮਾਡਲ, ਪਹਿਲੇ ਨਾਮ ਦੀ, ਚੁਤਾਲੀ ਹਜ਼ਾਰ ਚੱਲੀ ਹੋਈ। ਅੰਦਰੋਂ ਵੀ ਦਿਖਾ ਦੇ ਮਿੱਤਰਾ ਇੱਧਰ ਦੀ ਗੱਡੀ। ਕੰਡੀਸ਼ਨ ਦੀ ਗੱਡੀ ਸਾਫ਼ ਸੁਥਰੀ ਆ, ਸੀਟ ਕਵਰ ਸੋਹਣੇ ਪਏ ਹੋਏ ਨੇ, ਇੰਟੀਰੀਅਰ ਵੀ ਸਾਫ਼ ਸੁਥਰਾ ਨਵਾਂ। ਕਰੋ ਜੀ ਚੈੱਕ। ਤੇ ਭਾਜੀ ਇਹਦਾ ਰੇਟ?
ਪੰਜ ਲੱਖ ਪੈਂਤੀ ਹਜ਼ਾਰ।
ਪੰਜ ਲੱਖ ਤੇ ਪੈਂਤੀ ਹਜ਼ਾਰ ਦੀ ਇਹ ਗੱਡੀ ਮਿਲ ਜੂ। ਇਹਦੇ ਵਾਸਤੇ ਵੀ ਲੱਖ ਰੁਪਈਆ ਲੈ ਕੇ ਆਉਣਾ, ਬਾਕੀ ਹੋ ਜੂ ਲੋਨ। ਅੱਗੇ ਆ ਗਈ ਬਾਈ ਜੀ ਬਲੀਨੋ ਕਾਰ, ਪੱਕੇ ਪੰਜਾਬ ਨੰਬਰ ਦੀ ਕਾਰ ਆ, ਦੱਸਿਓ ਜੀ।
ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਅਲਫਾ ਮਾਡਲ ਹੈਗਾ।
ਜੀ। ਹੂੰ
ਠੀਕ ਹੈ ਜੀ, ਤਿੰਨ ਸੌ ਸੱਠ ਡਿਗਰੀ ਕੈਮਰਾ ਇਹਦੇ ਵਿੱਚ।
ਜੀ।
ਇਹ ਚਲੀ ਹੋਈ ਹੈ ਚੌਂਤੀ ਹਜ਼ਾਰ ਕਿਲੋਮੀਟਰ, ਫਸਟ ਓਨਰ ਕਾਰ ਹੈ।
ਲਓ ਜੀ, ਮਾਡਲ ਦੋ ਹਜ਼ਾਰ ਬਾਈ, ਓਨਰ ਫਸਟ, ਚੱਲੀ ਚੌਂਤੀ ਹਜ਼ਾਰ, ਤਿੰਨ ਸੌ ਸੱਠ ਡਿਗਰੀ ਕੈਮਰੇ ਦੇ ਨਾਲ, ਸਭ ਤੋਂ ਟੌਪ ਅਲਫਾ, ਉੱਤੋਂ ਆਟੋਮੈਟਿਕ।
ਬਾਈ, ਓਨਰ ਫਸਟ, ਆਟੋਮੈਟਿਕ, ਆਟੋਮੈਟਿਕ,
ਕੀ ਬਾਤ ਆ, ਸੋਨੇ ਤੇ ਸੁਹਾਗਾ ਹੋ ਗਿਆ। ਕਰੋ ਜੀ ਚੈੱਕ। ਤੇ ਭਾਜੀ ਰੇਟ ਕੀ ਹੈ?
ਸਵਾ ਸੱਤ ਲੱਖ ਰੁਪਇਆ ਜੀ।
ਲਓ, ਸਵਾ ਸੱਤ ਲੱਖ ਦੇ ਵਿੱਚ ਤੁਹਾਨੂੰ ਇਹ ਫੁੱਲ ਫੀਚਰਾਂ ਦੇ ਨਾਲ ਟੌਪ ਕਾਰ ਮਿਲ ਜੂਗੀ। ਤੇ ਅੱਗੇ ਇੱਕ ਬਲੀਨੋ ਹੋਰ ਖੜੀ ਹੈ ਜੀ।
ਅੱਗੇ ਦੋ ਹਜ਼ਾਰ ਬਾਈ ਮਾਡਲ ਜੈਟਾ ਮਾਡਲ ਹੈ, ਇਹ ਵੀ ਆਟੋਮੈਟਿਕ ਦੇ ਵਿੱਚ ਹੈ ਜੀ।
ਠੀਕ ਹੈ।
ਠੀਕ ਹੈ ਜੀ, ਇਹ ਚਲੀ ਹੋਈ ਹੈ ਸਤਾਈ ਹਜ਼ਾਰ ਕਿਲੋਮੀਟਰ, ਸੱਤ ਲੱਖ ਰੁਪਏ ਦੀ ਕਾਰ ਦੇ ਦਾਂਗੇ।
ਇਹ ਵੀ ਫਸਟ ਓਨਰ ਹੈ ਜੀ?
First owner.
ਬਾਈ ਮਾਡਲ, ਫਸਟ ਓਨਰ। ਕਰੋ ਜੀ ਚੈੱਕ, ਆਟੋਮੈਟਿਕ ਗੇਅਰ ਦੇ ਨਾਲ ਬਲੀਨੋ ਮਿਲ ਜੂਗੀ ਤੁਹਾਨੂੰ। ਇਹਦਾ ਰੇਟ ਭਾਜੀ ਕਿੰਨਾ ਕਿਹਾ?
ਇਹ ਸੱਤ ਲੱਖ ਰੁਪਏ ਦੀ ਕਾਰ।
ਸੱਤ ਲੱਖ ਰੁਪਏ ਦੀ ਇਹ ਮਿਲ ਜੂ, ਚਿੱਟੇ ਰੰਗ ਦੇ ਵਿੱਚ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੀ ਕਾਰ ਹੈ। ਤੇ ਅੱਗੇ ਆ ਜਾ ਮਿੱਤਰਾ, ਇੱਧਰ ਖੜੀ ਆ ਕਰੇਟਾ ਕਾਰ ਤੇ ਆਪਾਂ ਕਰੇਟਾ ਦੀ ਦ- ਦਿੰਦੇ ਆ ਡਿਟੇਲ। ਦੱਸਿਓ ਭਾਜੀ ਇਹਦੇ ਬਾਰੇ।
ਇਹ ਦੋ ਹਜ਼ਾਰ ਇੱਕੀ ਮਾਡਲ ਕਰੇਟਾ ਹੈ ਜੀ।
ਜੀ।
ਫੁੱਲ ਟੌਪ ਹੈਗੀ ਹੈ with ventilated seat, automatic variant ਹੈ।
ਹੂੰ।
ਸਾਢੇ ਤੇਰਾਂ ਲੱਖ ਰੁਪਏ ਦੀ ਕਾਰ ਦੇ ਦਿਆਂਗੇ।
ਮਾਡਲ ਕਿੰਨਾ ਕਿਹਾ?
ਦੋ ਹਜ਼ਾਰ ਇੱਕੀ।
ਇੱਕੀ ਮਾਡਲ, ਪਹਿਲੇ ਨਾਂ ਦੀ?
ਹਾਂ, ਪਹਿਲੇ ਨਾਂ ਦੀ ਕਾਰ।
ਡੀਜ਼ਲ ਦੀ ਬਾਈ ਜੀ, S X optional, ਸਭ ਤੋਂ ਟੌਪ, ਆਟੋਮੈਟਿਕ ਦੇ ਵਿੱਚ ਵੈਂਟੀਲੇਸ਼ਨ ਸੀਟਾਂ ਵਾਲੀ ਕਾਰ ਹੈ। ਚੱਲੀ ਕਿੰਨੀ ਹੈ ਭਾਜੀ ਇਹ?
ਇਹ ਛਿਹੱਤਰ ਹਜ਼ਾਰ ਕਿਲੋਮੀਟਰ।
ਛਿਹੱਤਰ ਹਜ਼ਾਰ ਚੱਲੀ। ਰੇਟ?
ਸਾਢੇ ਤੇਰਾਂ ਲੱਖ ਰੁਪਏ।
ਸਾਢੇ ਤੇਰਾਂ ਲੱਖ ਦੀ ਮਿਲ ਜੂ ਬਾਈ ਜੀ, ਸਭ ਤੋਂ ਟੌਪ ਡੀਜ਼ਲ ਦੀ ਕਾਰ।
ਡੀਜ਼ਲ।
ਤੇ ਜਿਹੜੀ ਆਹ ਕਰੇਟਾ ਖੜੀ ਹੈ ਭਾਜੀ?
ਇਹ ਤੁਹਾਡੀ ਦੋ ਹਜ਼ਾਰ ਤੇਈ ਮਾਡਲ ਹੈ ਜੀ।
ਹੂੰ ਠੀਕ ਹੈ।
E X variant ਹੈ, ਫਸਟ ਓਨਰ ਕਾਰ ਹੈ।
ਹੂੰ
ਇਹ ਤੁਹਾਨੂੰ ਦੇ ਦਿਆਂਗੇ ਆਪਾਂ ਬਾਰਾਂ ਲੱਖ ਪਚਾਸੀ ਹਜ਼ਾਰ ਰੁਪਏ ਦੀ ਕਾਰ।
ਬਾਰਾਂ ਲੱਖ ਪਚਾਸੀ ਹਜ਼ਾਰ ਦੀ, ਦੋ ਹਜ਼ਾਰ ਤੇਈ ਮਾਡਲ, ਡੀਜ਼ਲ ਦੀ E X। ਕਰੋ ਜੀ ਚੈੱਕ, ਕੰਡੀਸ਼ਨ ਦੀ ਗੱਡੀ ਇਹ ਵੀ ਸਾਫ ਸੁਥਰੀ ਆ, ਸੀਟ ਕਵਰ ਨਵੇਂ, ਸੱਤਰ ਮੈਟ, ਸਭ ਕੁਝ ਓਕੇ ਦੀ ਡਨ, ਕੁਛ ਨਹੀਂ ਕਰਾਉਣਾ, ਤੇਲ ਪਵਾਉਣਾ ਤੇ ਗੱਡੀ ਚਲਾਉਣੀ ਆ। ਵਰਨਾ ਵਾਲੇ ਵੀਰਾਂ ਵਾਸਤੇ ਵੀ ਤਿੰਨ ਵਰਨਾ ਖੜੀਆਂ ਨੇ ਜੀ, ਕਰ ਲਿਓ ਸਿਲੈਕਟ। ਦੱਸਿਓ।
ਦੋ ਹਜ਼ਾਰ ਉੱਨੀ ਮਾਡਲ, ਫੁੱਲ ਟੌਪ, ਚੁਤਾਲੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਹੈ ਜੀ।
ਠੀਕ ਹੈ ਜੀ।
With record, first owner car ਹੈ।
ਡੀਜ਼ਲ?
ਹਾਂ, ਡੀਜ਼ਲ ਔਰ ਸਨਰੂਫ।
ਕਰੋ ਜੀ check.
Push button start, ventilated seat.
ਲਓ ਜੀ, ਸਾਰੇ ਫੀਚਰ ਨੇ ਬਾਈ ਜੀ। ਦੋ ਹਜ਼ਾਰ ਉੱਨੀ ਮਾਡਲ, ਪਹਿਲੇ ਨਾਂ ਦੀ, ਡੀਜ਼ਲ ਦੀ S X O ਕਾਰ ਹੈ। ਤੇ ਭਾਜੀ ਇਹਦਾ ਰੇਟ?
ਇਹ ਕਾਰ ਦੇ ਦਾਂਗੇ ਜੀ ਸਵਾ ਨੌ ਲੱਖ ਰੁਪਏ ਦੀ ਕਾਰ।
ਸਵਾ ਨੌ ਲੱਖ ਰੁਪਏ ਦੀ ਇਹ ਕਾਰ ਮਿਲ ਜੂ।
ਸਵਾ ਨੌ।
ਲੱਖ ਰੁਪਇਆ ਲੈ ਡਾਊਨ ਪੇਮੈਂਟ ਦਾ। ਤੇ ਇਹਦੀ ਡਿਟੇਲ ਦਿਓ ਜੀ।
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਜੀ।
ਸਨਰੂਫ ਵਾਲਾ ਵੇਰੀਐਂਟ ਹੈ।
ਠੀਕ ਹੈ।
ਦੋ ਹਜ਼ਾਰ ਵੀਹ, ਸੈਕਿੰਡ ਓਨਰ ਕਾਰ ਹੈ।
ਠੀਕ ਹੈ ਜੀ।
ਠੀਕ ਹੈ ਜੀ, ਡੀਜ਼ਲ ਵੇਰੀਐਂਟ।
ਜੀ।
ਬਾਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ।
ਲਓ ਜੀ, ਕਰੋ ਚੈੱਕ, ਇਹ ਵੀ ਆਟੋਮੈਟਿਕ ਕਾਰ ਹੈ?
ਹਾਂ, ਆਟੋਮੈਟਿਕ।
ਆਟੋਮੈਟਿਕ ਕਾਰ, ਦੋ ਹਜ਼ਾਰ ਵੀਹ ਮਾਡਲ, ਸੈਕੰਡ ਓਨਰ, ਡੀਜ਼ਲ ਦੇ ਵਿੱਚ ਸਨਰੂਫ ਵਾਲੀ S X, ਵੱਡੀ ਗ੍ਰਿਲ ਦੇ ਵਿੱਚ ਨਵੀਂ ਸ਼ੇਪ ਵਾਲੀ ਕਾਰ ਆ ਗਈ। ਤੇ ਭਾਜੀ ਇਹਦਾ ਕੀ ਰੇਟ ਦਵਾਂਗੇ?
ਇਹ ਸਵਾ ਦਸ ਲੱਖ ਰੁਪਏ ਦੀ ਕਾਰ।
ਸਵਾ ਦਸ ਲੱਖ ਦੀ ਗੱਡੀ ਮਿਲ ਜੂ ਬਾਈ ਜੀ, ਮੌਕੇ ਤੇ ਵਧੀਆ ਮਾਨਤਾਨ ਵੀ ਹੋ ਜਾਊਗਾ ਤੁਹਾਡਾ ਇਸ ਰੇਟ ਦੇ ਵਿੱਚੋਂ। ਤੇ ਆਹ ਕਾਰ ਆ ਜਿਹੜੀ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ। ਇਹ ਡੀਜ਼ਲ ਵੇਰੀਐਂਟ ਦੇ ਵਿੱਚ ਦੋ ਹਜ਼ਾਰ ਇੱਕੀ model, manual transmission with sunroof.
Owner first?
Owner first.
ਠੀਕ ਹੈ ਜੀ। ਚੱਲੀ ਭਾਜੀ ਕਿੰਨੀ ਹੈ ਇਹ?
ਇਹ ਚੱਲੀ ਹੋਈ ਹੈ ਬਿਆਸੀ ਹਜ਼ਾਰ ਕਿਲੋਮੀਟਰ।
ਲਓ ਜੀ, ਇੱਕੀ ਮਾਡਲ, ਪਹਿਲੇ ਨਾਂ ਦੀ, ਸਨਰੂਫ ਵਾਲੀ, ਮੈਨੂਅਲ ਗੇਅਰ ਦੇ ਵਿੱਚ, ਡੀਜ਼ਲ ਦੀ, ਬਿਆਸੀ ਹਜ਼ਾਰ ਚੱਲੀ ਹੋਈ ਵਰਨਾ ਬਾਈ ਜੀ, ਕੰਡੀਸ਼ਨ ਦੀ ਬਿਲਕੁਲ ਬ੍ਰਾਂਡ ਨਿਊ। ਤੇ ਭਾਜੀ ਇਹਦਾ ਰੇਟ?
ਸਾਢੇ ਦਸ ਲੱਖ ਰੁਪਏ ਦੀ।
ਸਾਢੇ ਦਸ ਲੱਖ ਦੀ ਇਹ ਕਾਰ ਮਿਲ ਜੂਗੀ ਬਾਈ ਜੀ। ਅੱਗੇ ਖੜੀ ਆ ਕਾਲੇ ਰੰਗ ਦੇ ਵਿੱਚ X U V ਪੰਜ ਸੌ।
ਇਹ ਫੁੱਲ ਟੌਪ ਮਾਡਲ ਹੈ ਜੀ।
ਜੀ।
W ten with sunroof.
ਠੀਕ ਹੈ।
ਠੀਕ ਹੈ ਜੀ।
ਤੇ ਮਾਡਲ ਦੋ ਹਜ਼ਾਰ?
ਮਾਡਲ ਦੋ ਹਜ਼ਾਰ ਸੋਲਾਂ।
ਸੋਲਾਂ।
ਹਾਂ।
ਲਓ ਜੀ, ਸੋਲਾਂ ਦਾ ਸਭ ਤੋਂ ਟੌਪ ਮਾਡਲ, W ਦਸ ਸਨਰੂਫ ਵਾਲੀ ਕਾਰ ਹੈ। ਓਨਰ ਭਾਜੀ ਕਿਹੜਾ ਇਹਦਾ?
ਇਹ ਫਸਟ ਓਨਰ ਕਾਰ ਹੈ ਜੀ, ਦੋ ਹਜ਼ਾਰ ਸੋਲਾਂ।
ਸੋਲਾਂ ਮਾਡਲ, ਚੱਲੀ?
ਚੱਲੀ ਹੋਈ ਹੈ ਪਚਾਨਵੇਂ ਹਜ਼ਾਰ ਕਿਲੋਮੀਟਰ।
ਪਚਾਨਵੇਂ ਹਜ਼ਾਰ ਚੱਲੀ, ਇਲੈਕਟ੍ਰੋਨਿਕ ਸੀਟ ਦੇ ਨਾਲ ਬਾਈ ਜੀ, ਟੌਪ ਮਾਡਲ ਕਾਰ। ਤੇ ਭਾਜੀ, ਇਹਦਾ ਰੇਟ?
ਸਾਢੇ ਸੱਤ ਲੱਖ ਰੁਪਏ ਦੀ।
ਸਾਢੇ ਸੱਤ ਲੱਖ ਦੀ ਤੁਹਾਨੂੰ ਇਹ ਮਿਲ ਜੂ। ਤੇ ਅੱਗੇ ਖੜੀ ਆ ਕ੍ਰਿਸਟਾ, ਦੱਸਿਓ ਜੀ।
ਕ੍ਰਿਸਟਾ ਜੀ ਆਟੋ ਹੈ ਜੀ।
ਠੀਕ ਹੈ।
ਦੋ ਹਜ਼ਾਰ ਬਾਈ ਮਾਡਲ ਹੈ, ਓਨਰ ਇਹਦਾ ਸੈਕਿੰਡ ਹੈ।
ਠੀਕ ਹੈ।
ਚੌਂਤੀ ਹਜ਼ਾਰ ਕਿਲੋਮੀਟਰ ਚੱਲੀ ਹੋਈ ਕਾਰ ਹੈ ਜੀ।
ਰਿਕਾਰਡ ਦੇ ਨਾਲ?
ਬਿਲਕੁਲ ਰਿਕਾਰਡ ਦੇ ਨਾਲ।
ਲਓ ਜੀ, ਦੋ ਹਜ਼ਾਰ ਬਾਈ ਮਾਡਲ, ਚੌਂਤੀ ਹਜ਼ਾਰ ਰਿਕਾਰਡ ਦੇ ਨਾਲ ਚੱਲੀ ਹੋਈ ਇਨੋਵਾ ਕ੍ਰਿਸਟਾ, ਕੰਡੀਸ਼ਨ ਦੀ ਬਿਲਕੁਲ ਬ੍ਰਾਂਡ ਨਿਊ।
Automatic।
Automatic automatic Crysta ਬਾਈ ਜੀ ਹੋ ਚੁੱਕਿਆ ਬੰਦ, ਤੁਹਾਨੂੰ ਪਤਾ ਹੀ ਆ, ਨਹੀਂ ਮਿਲਦੀਆਂ। ਲਾਸਟ ਵਾਲਾ ਮਾਡਲ ਲਿਆ ਦੋ ਹਜ਼ਾਰ ਬਾਈ, ਬਾਈ ਚ ਹੀ ਬੰਦ ਹੋਈਆਂ ਸੀ। ਤੇ ਭਾਜੀ, ਰੇਟ ਇਹਦਾ?
ਸਾਢੇ ਉੱਨੀ ਲੱਖ ਰੁਪਏ ਦੀ ਕਾਰ ਦੇ ਦਿਆਂਗੇ।
ਸਾਢੇ ਉੱਨੀ ਲੱਖ ਦੀ ਤੁਹਾਨੂੰ ਇਹ ਮਿਲ ਜੂਗੀ। ਅੱਗੇ ਆ ਗਈ ਚਿੱਟੇ ਰੰਗ 'ਚ।
ਇਹ ਵੀ ਵੇਰੀਐਂਟ ਹੈ, ਡੀਜ਼ਲ।
ਜੀ।
ਫਰਸਟ ਓਨਰ ਕਾਰ ਹੈ ਜੀ, ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਏਜੰਸੀ ਰਿਕਾਰਡ ਦੇ ਨਾਲ।
ਠੀਕ ਹੈ। ਮਾਡਲ ਇਹਦਾ ਕਿੰਨਾ?
ਇਹ ਬਾਈ ਮਾਡਲ ਹੀ ਹੈ।
ਇਹ ਵੀ ਬਾਈ ਆ?
ਹਾਂ, ਬਾਈ ਮਾਡਲ।
ਇਹ ਬਾਈ ਮਾਡਲ, ਪਹਿਲੇ ਨਾਂ ਦੀ, ਵੀ ਮੈਨੂਅਲ ਆ ਬਾਈ ਜੀ।
ਪੰਜਾਹ ਹਜ਼ਾਰ ਚੱਲੀ।
ਅੱਛਾ, ਪੰਜਾਹ ਹਜ਼ਾਰ।
ਬਾਈ ਮਾਡਲ, ਪੰਜਾਹ ਹਜ਼ਾਰ ਕਿਲੋਮੀਟਰ।
ਬਾਈ ਮਾਡਲ, ਪੰਜਾਹ ਹਜ਼ਾਰ ਰਿਕਾਰਡ ਦੇ ਨਾਲ ਚੱਲੀ ਹੋਈ।
ਫਸਟ ਓਨਰ ਕਾਰ ਹੈ।
ਫਸਟ ਓਨਰ ਕਾਰ। ਤੇ ਭਾਜੀ, ਇਹਦਾ ਰੇਟ?
ਇਹ ਵੀਹ ਲੱਖ ਰੁਪਏ ਦੀ ਕਾਰ ਦੇ ਦਿਆਂਗੇ।
ਲਓ ਜੀ, ਇਹ ਗੱਡੀ ਮਿਲ ਜੂ ਵੀਹ ਲੱਖ ਦੀ, ਮੌਕੇ ਤੇ ਮਾਨਤਾਨ ਵੀ ਹੋ ਜੂ। ਜਿਹੜਾ ਬੰਦਾ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਇੱਥੇ ਆਊਗਾ, ਉਹਦਾ ਵੱਖਰਾ ਰਿਗਾਰਡ, ਮਾਨਤਾਨ ਕੀਤਾ ਜਾਊ, ਠੀਕ ਹੈ ਨਾ?
ਬਿਲਕੁਲ ਜੀ, ਬਿਲਕੁਲ, ਜੋ ਜੱਸਾ ਵੀਰ ਹੋਣੀ।
ਸੋ ਆਪਣੀ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਯਾਰਾਂ ਦੋਸਤਾਂ ਦੇ ਨਾਲ, ਆਪਣੇ ਰਿਸ਼ਤੇਦਾਰਾਂ ਨਾਲ ਸ਼ੇਅਰ ਕਰੋ ਜਿਹੜੇ ਗੱਡੀਆਂ ਲੱਭ ਰਹੇ ਆ, ਤੇ ਪਹੁੰਚੋ Guru nanak car bazar Mukerian. ਸਕਰੀਨ ਤੇ ਚੱਲਦੇ ਨੰਬਰ, ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਸਾਈ ਪਾ ਕੇ ਵੀ ਗੱਡੀ ਬੁੱਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।